ਮੈਂ ਤੁਹਾਡਾ ਧੋਬੀ ਦੇ ਕੁੱਤੇ ਵਾਲੀ ਹੋਣੀ ਨਾ ਘਰ ਦੇ ਨਾ ਘਾਟ ਦੇ, ਉਧਰੋਂ ਛਿੱਤਰ ਪੈਣਗੇ, ਇਧਰੋਂ ਵੇਚੀ ਬੈਠੇ ਹੋਗੇ। ਹੁਣ ਹੋ ਗਈ ਨਾ। ਜਿਵੇਂ ਹੁਣ ਟਰੰਪ ਨੇ ਸ਼ੁਰੂ ਕਰਤਾ ਕੰਮ, ਕੈਨੇਡਾ ਵਾਲੀ ਬੀਬੀ ਦਾ ਰੂਬੀ ਡੱਲਾ ਦਾ ਬਿਆਨ ਆ ਗਿਆ ਵੀ ਅਸੀਂ ਵੀ ਜਿਹੜੇ ਗੈਰ ਕਾਨੂੰਨੀ ਬਸ ਰਹੇ ਨੇ ਕੱਢਾਂਗੇ। ਇਹ ਗੋਰੀ ਚਮੜੀ ਵਾਲੇ ਲੋਕ ਆ ਭਰਾਵੋ, ਇਹਨਾਂ ਨੇ ਤਾਂ ਅਸੀਂ ਕਿਹੜਾ ਭੁਲੇਖਾ ਪਾਲੀ ਬੈਠੇ ਆ, ਇਹਨਾਂ ਨੇ ਤਾਂ ਜਿਹੜੇ ਅਮਰੀਕਾ ਦੇ ਰੈੱਡ ਇੰਡੀਅਨ ਲੋਕ ਸੀ ਖੂੰਜੇ ਲਾਤੇ। ਕਿ ਜਿਹੜਾ ਬੰਦਾ, ਜਿਹੜਾ ਇਨਸਾਨ ਆਪਣੀ ਧਰਤੀ ਮਾਂ ਤੋਂ ਮੁਨਕਰ ਹੋ ਕੇ ਆਪਣਾ ਮੁੱਖ ਮੋੜ ਕੇ ਆਪਣੀ ਧਰਤੀ ਮਾਂ ਨੂੰ ਬੇਦਾਵਾ ਲਿਖ ਕੇ ਦੇ ਕੇ ਭੱਜ ਜਾਂਦਾ, ਉਹਨੂੰ ਕਿਤੇ ਢੋਈ ਨਹੀਂ ਮਿਲਦੀ। ਅਸੀਂ ਆਪਣੀਆਂ ਪੈਲੀਆਂ ਵੇਚ-ਵੇਚ ਕੇ, ਆਪਣੇ ਘਰ-ਬਾਰ ਵੇਚ-ਵੇਚ ਕੇ ਨਾ ਭੱਜ ਗਏ। ਪੰਜਾਹ ਲੱਖ ਲਾਏ ਗਏ ਸੀ ਜੀ, ਐਂ ਹੋ ਗਿਆ ਜੀ, ਉਹ ਹੋ ਗਿਆ ਜੀ। ਉਹ ਪੰਜਾਹ ਲੱਖ ਲਾ ਕੇ ਇੱਥੇ ਕਾਰੋਬਾਰ ਤੋਰ ਲੋ, ਕੋਈ ਭੁੱਖੇ ਨਹੀਂ ਮਰਦੇ। ਜਿਹੜਾ ਬੰਦਾ ਇੱਥੋਂ ਕਿੱਲਾ ਵੇਚ ਕੇ ਜਾਂਦਾ, ਅੱਧਾ ਕਿੱਲਾ ਵੇਚ ਕੇ ਜਾਂਦਾ, ਉਹ ਬੰਦਾ ਮੈਨੂੰ ਇੱਥੇ ਮਰਲਾ ਲੈ ਕੇ ਦਿਖਾਵੇ ਆ ਕੇ ਮੁੜ ਕੇ। ਮੈਂ ਕਿੰਨੀ ਪੈਲੀ ਆ ਮੁੰਡੇ ਨੂੰ ਆਉਂਦੀ? ਕਹਿੰਦੇ ਕੱਲਾ ਹੀ ਮੁੰਡਾ, ਪੱਚੀ ਕਿੱਲੇ ਪੈਲੀ ਆ, ਪਿਓ ਕਾਨੂੰਗੋ ਆ। ਪੱਚੀ ਪੱਚੀ ਕਿੱਲੇ ਪੈਲੀ ਪਿਓ ਕਾਨੂੰਗੋ ਹੋਵੇ ਤੇ ਕੱਲਾ ਮੁੰਡਾ ਉਹ ਬਾਹਰ ਨੂੰ। ਕੱਲਾ ਪੈਸਾ ਲਾਲਚ ਨੇ ਸਾਡੀਆਂ ਅੱਖਾਂ ਅੰਨ੍ਹੀਆਂ ਕਰਤੀਆਂ, ਅੱਖਾਂ ਤੇ ਪੱਟੀ ਬੰਨ੍ਹਤੀ ਸਾਡੇ ਯਾਰ। ਆ ਚੱਕੀ ਜਾਂਦੇ ਪੰਜਾਹ ਪੰਜਾਹ ਲੱਖ ਰੁਪਇਆ ਵਿਆਹਾਂ ਤੇ, ਦਸ ਦਸ ਲੱਖ ਰੁਪਇਆ ਬਾਰਾਂ ਬਾਰਾਂ ਗਾਉਣ ਵਾਲਿਆਂ ਨੂੰ ਦੇਈ ਜਾਂਦੇ ਹੋ। ਦੋ ਢਾਈ ਘੰਟਿਆਂ ਦੇ ਵਿੱਚ ਦੋ ਢਾਈ ਕਿੱਲੇ ਫੂਕ ਕੇ ਵਿਆਹ 'ਚੋਂ ਵਾਪਸ ਮੁੜੇ ਆਉਂਦੇ ਆ। ਕੋਈ ਵਾਇਰਲ ਪਾ ਜਾਂਦਾ ਸਾਡੇ? ਆ ਚੱਕ ਚੱਕ ਕੇ ਲਿਮਟਾਂ ਬੈਂਕਾਂ ਤੋਂ ਘਰ ਪਾਈ ਨਾ ਦੋ ਦੋ ਮੰਜ਼ਲੇ, ਇੱਟਾਂ ਨੇ ਖਾਣ ਨੂੰ ਦੇਣਾ, ਕਮਾਈ ਦੇਣੀ ਆ ਕੋਈ? ਵੱਡੀ ਗੱਡੀ ਲੈ ਲਈ ਬ੍ਰਾਂਡਡ, ਐਪਲ ਦਾ ਫੋਨ ਲੈ ਲਿਆ, ਇਹ ਤੋਂ ਥੱਲੇ ਆ ਜਾਓ। ਪਾਪੂਲੇਸ਼ਨ, ਆਬਾਦੀ ਨੇ ਵਧਣਾ, ਜ਼ਮੀਨ ਨੇ ਘਟਣਾ ਤੇ ਆਉਣ ਵਾਲੇ ਸਮੇਂ 'ਚ ਭੋਜਨ ਦਾ ਸੰਕਟ ਖੜਾ ਹੋਣਾ ਬਹੁਤ ਵੱਡਾ। ਕਰਨੀ ਹੈ ਜਿਹੜੇ ਅਮਰੀਕਾ ਤੋਂ ਅੱਜ ਸਾਡੇ ਪੰਜਾਬ ਦੇ ਵੀ ਬੱਤੀ ਤੇਤੀ ਜਾਣੇ ਵਾਪਸ ਮੁੜ ਕੇ ਆਏ ਆ, ਉਹਨਾਂ 'ਚ ਕੁਝ ਨੌਜਵਾਨ ਆ, ਕੁਝ ਬੀਬੀਆਂ ਨੇ, ਕੁਝ ਬੱਚੇ ਆ। ਪਹਿਲੀ ਗੱਲ ਤਾਂ ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਹੌਸਲਾ ਨਹੀਂ ਛੱਡਣਾ। ਜ਼ਿੰਦਗੀ ਸੰਘਰਸ਼ ਦਾ ਨਾਮ ਆ। ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ, ਚੰਗੇ ਮਾੜੇ ਦੌਰ ਆਉਂਦੇ ਰਹਿੰਦੇ ਆ। ਕੰਮ ਦਾ ਕੋਈ ਘਾਟਾ ਨਹੀਂ ਪੰਜਾਬ 'ਚ। ਜਿਹੜੇ ਬੰਦੇ ਨੇ ਹੱਥੀਂ ਕਿਰਤ ਕਰਨੀ ਆ, ਮਿਹਨਤ ਕਰਨੀ ਆ, ਉਹਨੂੰ ਕੋਈ ਘਾਟਾ ਨਹੀਂ ਇੱਥੇ ਇਹ ਧਰਤੀ ਤੇ। ਖਾਸ ਤੌਰ ਤੇ ਜੇ ਇੱਥੇ ਪ੍ਰਵਾਸੀ ਆ ਕੇ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਇੱਥੇ ਟਿਕਟਾਂ ਲੈ ਕੇ ਕੱਲੀਆਂ ਕਿਰਤ ਦੇ ਸਿਰ ਤੇ, ਕੰਮ ਦੇ ਸਿਰ ਤੇ ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰ ਗਏ, ਪਲਾਟ ਲੈ ਗਏ, ਜ਼ਮੀਨਾਂ ਲੈ ਗਏ, ਠੇਕੇਦਾਰ ਬਣ ਗਏ, ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ, ਤਾਂ ਸਾਡੇ ਕੋਲ ਤਾਂ ਫਿਰ ਵੀ ਸਾਡੀਆਂ ਵਿਰਾਸਤਾਂ, ਪਿਤਾ ਪੁਰਖੀ ਸਾਡੇ ਕੋਲੇ ਆਪਦੇ ਗੁਜ਼ਾਰੇ ਜੋਗੀ ਧਰਤੀ ਹੈਗੀ ਆ। ਸੋ ਇੱਕ ਤਾਂ ਉਹਨਾਂ ਨੇ ਬਾਈ ਹੌਸਲਾ ਨਹੀਂ ਛੱਡਣਾ ਤੇ ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ। ਮੈਂ ਤਾਂ ਹਮੇਸ਼ਾ ਕਹਿੰਦਾ ਵੀ ਜੋ ਕਰਦਾ ਹੁੰਦਾ ਕਹਿੰਦੇ ਪ੍ਰਮਾਤਮਾ ਚੰਗੇ ਲਈ ਕਰਦਾ ਹੈ। ਸੋ ਤੁਸੀਂ ਹੁਣ ਵਾਪਸ ਆ ਗਏ ਹੋ। ਸੋ ਅਗਲੀ ਜਿਹੜੀ ਮੈਂ ਗੱਲ ਕਰਨੀ ਹੈ, ਜੋ ਮੇਰਾ ਸੁਨੇਹਾ ਸਮੁੱਚੇ ਪੰਜਾਬੀਆਂ ਨੂੰ ਹੁੰਦਾ, ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ, ਕਿ ਪੰਜਾਬ ਦੇ ਲੋਕੋ, ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਆਪਣੀ ਜੜ ਨਾ ਪੱਟੋ ਪੰਜਾਬ ਤੋਂ, ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਨਾ ਭੱਜੋ, ਆਪਣੇ ਘਰ-ਬਾਰ ਵੇਚ ਕੇ ਨਾ ਭੱਜੋ। ਪਤਾ ਨਹੀਂ ਕਿਹੜੇ ਵਕਤ ਕੋਈ ਇਹੋ ਜਿਹਾ ਮਾਹੌਲ ਬਣਨਾ, ਜਿਵੇਂ ਹੁਣ ਟਰੰਪ ਨੇ ਸ਼ੁਰੂ ਕਰਤਾ ਕੰਮ, ਕੈਨੇਡਾ ਵਾਲੀ ਬੀਬੀ ਦਾ ਰੂਬੀ ਡੱਲਾ ਦਾ ਬਿਆਨ ਆ ਗਿਆ ਵੀ ਅਸੀਂ ਵੀ ਜਿਹੜੇ ਗੈਰ ਕਾਨੂੰਨੀ ਵਸ ਰਹੇ ਨੇ ਕੱਢਾਂਗੇ। ਇਹ ਗੋਰੀ ਚਮੜੀ ਵਾਲੇ ਲੋਕ ਆ ਭਰਾਵੋ, ਇਹਨਾਂ ਨੇ ਤਾਂ ਅਸੀਂ ਕਿਹੜਾ ਭੁਲੇਖਾ ਪਾਲੀ ਬੈਠੇ ਆ, ਇਹਨਾਂ ਨੇ ਤਾਂ ਜਿਹੜੇ ਅਮਰੀਕਾ ਦੇ ਰੈੱਡ ਇੰਡੀਅਨ ਲੋਕ ਸੀ ਖੂੰਜੇ ਲਾਤੇ, ਨਿਊਜ਼ੀਲੈਂਡ, ਆਸਟ੍ਰੇਲੀਆ ਜਿਹੜੇ ਮੋਹਰੀ ਲੋਕ ਸੀਗੇ, ਉੱਥੋਂ ਦੇ ਮੋਹਰੀ ਲੋਕ ਜਿਹੜੇ ਮੂਲ ਨਿਵਾਸੀ ਸੀ ਉਹ ਖੂੰਜੇ ਲਾਤੇ। ਇਹਨਾਂ ਗੋਰਿਆਂ ਨੇ ਅੱਸੀ ਫੀਸਦੀ ਦੁਨੀਆ ਤੇ ਰਾਜ ਕੀਤਾ। ਤੇ ਜਿਹੜੀ ਹੇਟ ਕ੍ਰਾਈਮ ਦੀ ਮੈਂ ਗੱਲ ਸੁਣਨ ਚ ਆਈ ਹੈ, ਮੇਰੇ ਬਾਹਰ ਬੈਠੇ ਮੁੰਡੇ ਦੱਸਦੇ ਵੀ ਬਹੁਤ ਜ਼ਿਆਦਾ ਹੇਟ ਕ੍ਰਾਈਮ ਬਾਹਰਲੇ ਮੁਲਕਾਂ ਦੇ ਵਿੱਚ ਵੱਧ ਚੁੱਕੀ ਆ। ਜਿਹੜੇ ਗੋਰੀ ਚਮੜੀ ਵਾਲੇ ਲੋਕ ਆ, ਸਾਡੇ ਰੰਗ ਨੂੰ, ਸਾਡੀਆਂ ਨਸਲਾਂ ਨੂੰ ਭੇਦਭਾਵ ਕਰ ਵੀ ਰਹੇ ਆ ਤੇ ਨਫ਼ਰਤ ਦੀ ਨਜ਼ਰ ਨਾਲ ਦੇਖਦੇ ਆ। ਪਿੱਛੇ ਖਬਰ ਵੀ ਇੱਕ ਲੱਗੀ ਸੀਗੀ ਵੀ ਜਾਂ ਕਿਸੇ ਗੱਡੀ ਮਗਰ ਫੋਟੋ ਲਾਤੀ ਸੀ ਸਾਡੇ ਬੰਦੇ ਦੀ ਟੱਟੀ ਕਰਦੇ ਦੀ, ਵੀ ਬੰਦਾ ਲੈਟਰਿਨ ਕਰੀ ਜਾਂਦਾ, ਟੱਟੀ ਕਰੀ ਜਾਂਦਾ, ਉਹਦੀ ਫੋਟੋ ਲਾਤੀ ਸੀਗੀ ਕਿਸੇ ਪੰਜਾਬੀ ਬੰਦੇ ਦੀ, ਸ਼ਾਇਦ ਸਿੱਖ ਦੀ ਕਿਸੇ ਦੀ ਬਣਾ ਕੇ ਤਸਵੀਰ ਲਾਤੀ ਸੀਗੀ ਵੀ ਇੱਥੇ ਤੁਸੀਂ ਨਾ ਆਓ, ਤੁਸੀਂ ਇੱਥੇ ਬੀਚਾਂ ਤੇ ਟੱਟੀ ਕਰ ਜਾਂਦੇ ਹੋ। ਕਹਿਣ ਦਾ ਭਾਵ ਉਹ ਨਫ਼ਰਤ ਸਾਨੂੰ ਸ਼ੁਰੂ ਸਾਡੇ ਲੋਕਾਂ ਕਿ ਜਿਹੜਾ ਬੰਦਾ, ਜਿਹੜਾ ਇਨਸਾਨ ਆਪਣੀ ਧਰਤੀ ਮਾਂ ਤੋਂ ਮੁਨਕਰ ਹੋ ਕੇ ਆਪਣਾ ਮੁੱਖ ਮੋੜ ਕੇ ਆਪਣੀ ਧਰਤੀ ਮਾਂ ਨੂੰ ਬੇਦਾਵਾ ਲਿਖ ਕੇ ਦੇ ਕੇ ਭੱਜ ਜਾਂਦਾ, ਉਹਨੂੰ ਕਿਤੇ ਢੋਈ ਨਹੀਂ ਮਿਲਦੀ। ਉਹਨੂੰ ਆਖਰ ਨੂੰ ਕੋਈ ਵੀ ਇਨਸਾਨ ਆ, ਉਹਨੂੰ ਮਾਂ ਦੀ ਬੁੱਕਲ 'ਚ ਹੀ ਆਉਣਾ ਪੈਂਦਾ ਤੇ ਮਾਂ ਦੀ ਬੁੱਕਲ ਹੀ ਸਾਂਭਦੀ ਆ ਇਨਸਾਨ ਨੂੰ। ਤੇ ਪੰਜਾਬ ਦੀ ਧਰਤੀ ਸਾਡੀ ਮਾਂ ਹੈ। ਅਸੀਂ ਆਪਣੀਆਂ ਪੈਲੀਆਂ ਵੇਚ-ਵੇਚ ਕੇ, ਆਪਣੇ ਘਰ-ਬਾਰ ਵੇਚ-ਵੇਚ ਕੇ ਨਾ ਭੱਜ ਗਏ। ਜਿਹੜਾ ਭੁਲੇਖਾ ਤੁਸੀਂ ਪਾਲੀ ਫਿਰਦੇ ਹੋ ਨਾ ਕਿ ਅਸੀਂ ਚਾਲੀ ਸਾਲ ਦੇ ਬਾਹਰ ਆ, ਅਸੀਂ ਪੰਜਾਹ ਸਾਲ ਦੇ ਬਾਹਰ ਗਏ ਆ, ਅਸੀਂ ਤਾਂ ਪੱਕੇ ਹੋ ਗਏ, ਪੀ ਆਰ ਲੈ ਲਈ, ਇੰਨੇ ਚਿਰ ਤੋਂ ਇੱਥੋਂ ਦੇ ਵਸਨੀਕ ਬਣ ਗਏ, ਇਹ ਭੁਲੇਖਾ ਕੱਢ ਦਿਓ। ਪਤਾ ਨਹੀਂ ਕਦੋਂ ਇਹਨਾਂ ਨੇ ਤੁਹਾਡੇ ਤੇ ਇਹ ਤਲਵਾਰ ਲਿਆ ਕੇ ਲਮਕਾਉਣੀ ਹੈ। ਇੱਥੇ ਪੱਕੇ ਹੋਏ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਬੰਦਿਆਂ ਨੂੰ ਐ ਮਾਰਨਗੇ ਕੱਢ ਕੇ, ਜਾਂ ਮੱਖੀ ਮਾਰਦੇ ਆ ਕੱਢ ਕੇ।
ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਜਿਹੜੇ ਹੁਣ ਬਾਹਰ ਬੈਠੇ ਆ ਉਹਨਾਂ ਨੂੰ ਖਾਸ ਤੌਰ ਤੇ ਸੁਣ ਲਓ, ਜਿਹੜੇ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ ਬਾਹਰ ਬੈਠੇ ਉਹਨਾਂ ਨੂੰ ਬੇਨਤੀ ਆ ਕਿ ਪੰਜਾਬ 'ਚ ਆ ਕੇ ਆਪਣੇ ਘਰ ਸਾਂਭ ਲਓ, ਆਪਣੀਆਂ ਜ਼ਮੀਨਾਂ ਸਾਂਭ ਲਓ ਤੇ ਉਧਰੋਂ ਆ ਕੇ ਇੱਥੇ ਜ਼ਮੀਨਾਂ ਲੈ ਲਓ ਜੇ ਬਚਣਾ ਚਾਹੁੰਦੇ ਆ ਤਾਂ। ਤੇ ਨਹੀਂ ਪਤਾ ਨਹੀਂ ਕਿਹੜਾ ਕਾਨੂੰਨ ਕਿਹੜਾ ਫਰਮਾਨ ਕਦੋਂ ਜਾਰੀ ਹੋ ਜੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸੋਨੂੰ ਇੱਥੇ ਰਹਿੰਦੇ ਲੋਕਾਂ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਉਹਨਾਂ ਨੇ ਸੋਨੂੰ ਨਫ਼ਰਤੀ ਭੇਦਭਾਵ ਕਰਨਾ ਸ਼ੁਰੂ ਕਰਨਾ ਹੈ। ਕਈ ਥਾਵਾਂ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ ਕਿ ਉਹਨਾਂ ਨੇ ਆਪਣੀ ਚਮੜੀ ਦੇ ਲੋਕਾਂ ਦੀ ਕੁੱਟਮਾਰ ਵੀ ਸ਼ੁਰੂ ਕੀਤੀ ਆ। ਕਈ ਥਾਈਂ ਬੰਦੇ ਕੁੱਟੇ ਵੀ ਗਏ ਆ, ਕਈ ਥਾਈਂ ਨੌਜਵਾਨਾਂ ਦੇ ਕਤਲ ਵੀ ਹੋਏ ਆ। ਸੋ ਇਹ ਕੰਮ ਸ਼ੁਰੂ ਹੋਣਾ ਹੈ, ਪੂਰੀ ਦੁਨੀਆ 'ਚ ਮਾਹੌਲ ਬਣ ਰਿਹਾ। ਹਰ ਕੌਮ ਨੂੰ, ਹਰ ਕਮਿਊਨਿਟੀ ਨੂੰ ਆਪਣੇ ਜਿਹੜਾ ਉਹਦਾ ਆਪਣਾ ਵਜੂਦ ਹੈ, ਉਹਦਾ ਆਪਣਾ ਸੱਭਿਆਚਾਰ ਆ, ਆਪਣਾ ਵਿਰਸਾ, ਆਪਣੀ ਬੋਲੀ ਆ, ਉਹਨੂੰ ਖਤਰਾ ਮਹਿਸੂਸ ਕਰਨ ਲੱਗ ਗਏ ਪੂਰੀ ਦੁਨੀਆ ਦੇ ਲੋਕ। ਹਰ ਬੰਦੇ ਨੂੰ ਇਹ ਲੱਗਦਾ ਵੀ ਯਾਰ ਜਿਹੜੇ ਬੰਦੇ ਇੱਥੇ ਆ ਗਏ ਇਹ ਸਾਡਾ ਕਲਚਰ, ਸਾਡਾ ਵਿਰਸਾ ਖਤਮ ਕਰ ਰਹੇ ਨੇ, ਸਾਡੀ ਬੋਲੀ ਨੂੰ ਮਾਰ ਰਹੇ ਨੇ, ਸਾਡੀ ਪੌਣ ਪਾਣੀ ਤੇ ਇਹਨਾਂ ਨੇ ਆ ਕੇ ਕਬਜ਼ਾ ਕਰ ਲਿਆ, ਸਾਡੀ ਧਰਤੀ ਤੇ ਕਬਜ਼ਾ ਕਰ ਲਿਆ। ਪੂਰੀ ਦੁਨੀਆ ਦੇ ਵਿੱਚ ਹੀ ਇਹ ਮਾਹੌਲ ਬਣ ਰਿਹਾ। ਸੋ ਪੰਜਾਬੀਓ, ਤੁਹਾਨੂੰ ਬਾਰ-ਬਾਰ ਬੇਨਤੀ ਹੈ, ਜੇ ਇਧਰੋਂ ਜ਼ਮੀਨਾਂ ਵੇਚ ਕੇ ਆਪਣੀ ਜੜ ਪੱਟ ਗਏ, ਇਧਰੋਂ ਘਰ-ਬਾਰ ਵੇਚ ਕੇ ਉਧਰੋਂ ਛਿੱਤਰ ਫਿਰਨ ਲੱਗ ਗਏ, ਉਧਰੋਂ ਕੱਢਣੇ ਸ਼ੁਰੂ ਕਰਤੇ, ਜਾਂ ਉੱਥੋਂ ਲੋਕਾਂ ਨੇ ਤੁਹਾਡੇ ਨਾਲ ਨਫ਼ਰਤੀ ਭੇਦਭਾਵ ਸ਼ੁਰੂ ਕਰਕੇ ਤੁਹਾਡੀ ਮਾਰ ਕੁਟਾਈ ਸ਼ੁਰੂ ਕਰਤੀ ਜਾਂ ਕਤਲੋਗਾਰਤ ਸ਼ੁਰੂ ਕਰਤੀ, ਫਿਰ ਨਾ ਉਧਰ ਤੁਹਾਨੂੰ ਰਹਿਣ ਨਹੀਂ ਦੇਣਾ, ਇਧਰ ਤੁਹਾਡੇ ਕੋਲ ਕੁਝ ਬਚਿਆ ਨਹੀਂ ਹੋਣਾ। ਸੋ ਇਸ ਕਰਕੇ ਇਹ ਬੇਨਤੀ ਮੇਰੀ ਕਬੂਲ ਕਰ ਲਿਓ, ਮੰਨ ਲਿਓ ਵੀ ਤੁਸੀਂ ਆਪਣੀਆਂ ਜ਼ਮੀਨਾਂ ਇੱਥੋਂ ਨਾ ਵੇਚੋ, ਨਾ ਵੇਚੋ ਜ਼ਮੀਨਾਂ ਆਪਣੀਆਂ। ਇੱਥੇ ਤੁਸੀਂ ਜਿਹੜੀਆਂ ਜ਼ਮੀਨਾਂ ਤੁਸੀਂ ਵੇਚ-ਵੇਚ ਕੇ ਭੱਜਦੇ ਹੋ ਨਾ, ਰੋਈ ਜਾਂਦੇ ਆ ਕਈ, ਚਲੋ ਤਰਸ ਵੀ ਆਉਂਦਾ ਕਈਆਂ ਦੇ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲੱਗੇ, ਕਈ ਰੋਈ ਜਾਂਦੇ ਆ, ਪੰਜਾਹ ਲੱਖ ਲਾਏ ਗਏ ਸੀ ਜੀ, ਐਂ ਹੋ ਗਿਆ ਜੀ, ਉਹ ਹੋ ਗਿਆ ਜੀ। ਉਹ ਪੰਜਾਹ ਲੱਖ ਲਾ ਕੇ ਇੱਥੇ ਕਾਰੋਬਾਰ ਤੋਰ ਲੋ, ਕੋਈ ਭੁੱਖੇ ਨਹੀਂ ਮਰਦੇ। ਨਾਲੇ ਆਪਦੀ ਧਰਤੀ ਤੇ, ਆਪਦੇ ਜਵਾਕਾਂ 'ਚ, ਆਪਦੇ ਲੋਕਾਂ 'ਚ, ਆਪਦੇ ਪਿੰਡਾਂ, ਆਪਦੇ ਸ਼ਹਿਰਾਂ 'ਚ ਪੰਜਾਹ ਲੱਖ ਲਾ ਕੇ ਜਿੱਥੇ ਅਮਰੀਕਾ ਜਾਂਦੇ ਹੋ, ਪੰਜਾਹ ਲੱਖ ਪਤਾ ਕਿੰਨੇ ਸਾਲਾਂ 'ਚ ਪੂਰਾ ਹੁੰਦਾ ਉੱਥੇ ਹੁਣ ਜਾ ਕੇ। ਜਿਹੜੀਆਂ ਜ਼ਮੀਨਾਂ ਵੇਚ ਰਹੇ ਹੋ, ਕਿੱਲਾ ਵੇਚਤੀ, ਦੋ ਕਿੱਲੇ ਵੇਚਤੀ, ਮੈਂ ਸ਼ਰਤ ਕਰਦਾ ਜਿਹੜਾ ਬੰਦਾ ਇੱਥੋਂ ਕਿੱਲਾ ਵੇਚ ਕੇ ਜਾਂਦਾ, ਅੱਧਾ ਕਿੱਲਾ ਵੇਚ ਕੇ ਜਾਂਦਾ, ਉਹ ਬੰਦਾ ਮੈਨੂੰ ਇੱਥੇ ਮਰਲਾ ਲੈ ਕੇ ਦਿਖਾਵੇ ਆ ਕੇ ਮੁੜ ਕੇ। ਇੰਨੇ ਭਾਅ ਵਧੀ ਜਾਂਦੇ ਜ਼ਮੀਨਾਂ ਦੇ, ਪੰਜਾਹ ਪੰਜਾਹ ਲੱਖ ਨੂੰ ਆਮ ਜ਼ਮੀਨਾਂ ਦੇ ਰੇਟ ਹੋ ਗਏ, ਆਮ ਭਾਅ ਪੰਜਾਹ ਪੰਜਾਹ ਸੱਠ ਲੱਖ ਨੂੰ ਹੋ ਗਏ। ਤੇ ਸਾਡੇ ਲੋਕਾਂ ਨੂੰ ਕਮਲ ਛੁੱਟਿਆ ਪਿਆ, ਲੈ ਤੇਰੇ ਦੀ ਦੇ ਤੇਰੇ ਦੀ, ਅਸੀਂ ਮੁੰਡੇ ਕੁੜੀਆਂ ਦੱਬੀ ਤੁਰੇ ਜਾਂਦੇ ਆ। ਆ ਮੇਰੇ ਪਿੰਡ ਚਾਲੀ ਬਿਆਲੀ ਮੁੰਡੇ ਛੜੇ ਫਿਰਦੇ ਆ, ਵੀਹ ਵੀਹ ਪੱਚੀ ਪੱਚੀ ਕਿੱਲਿਆਂ ਨੂੰ ਰਿਸ਼ਤਾ ਨਹੀਂ ਹੁੰਦਾ ਇੱਥੇ ਮੁੰਡਿਆਂ ਨੂੰ, ਪੰਜਾਬ 'ਚ ਰਹਿਣ ਵਾਲਿਆਂ ਨੂੰ। ਆਹ ਸਾਡੇ ਹਾਲ ਹੋ ਗਏ ਕਿ ਹਰ ਇੱਕ ਬੰਦੇ ਦੀ ਸੋਚ ਆ ਵੀ ਅਸੀਂ ਤਾਂ ਕੁੜੀ ਇੱਥੇ ਰੱਖਣੀ ਨਹੀਂ, ਅਸੀਂ ਤਾਂ ਕੁੜੀ ਬਾਹਰ ਭੇਜਣੀ ਹੈ, ਬਾਹਰ ਜੋ ਮਰਜ਼ੀ ਕਰੀ ਜਾਵੇ।
ਹੁਣ ਕੀ ਸੁਣਾਈਏ ਬਾਹਰ ਦੀਆਂ ਗੱਲਾਂ ਵੀ ਕੁੜੀਆਂ ਨਾਲ ਵਾਪਰਦਾ ਕੀ ਆ ਉੱਥੇ। ਨਾ ਕੁੜੀਆਂ ਦੱਸਦੀਆਂ ਨੇ, ਇੱਥੋਂ ਜਾ ਕੇ ਕੋਈ ਸਬੰਧ ਬਣ ਕੇ ਕੋਈ ਬੱਚਾ ਪੈਦਾ ਹੋ ਗਿਆ, ਉਹਦੇ ਸਫਾਈ ਕਰਦੇ ਨਹੀਂ ਹੈਗੇ, ਉਹ ਪਾਬੰਦੀ ਆ ਉਹਨਾਂ ਤੇ, ਜਾਂ ਨਾਲ ਪਿਓ ਨੂੰ ਜਾਣਾ ਪੈਂਦਾ, ਪਿਓ ਖਬਰਾਂ ਕਿਹੜਾ ਹੁੰਦਾ। ਫੋਟੋ ਖਿੱਚ ਕੇ ਪਾਉਂਦੀਆਂ ਜਦੋਂ ਜਵਾਕ ਨਾਲ, ਮਾਪੇ ਪੁੱਛਦੇ ਆ ਵੀ ਆਹ ਕਿਹਦੀ ਫੋਟੋ ਆ ਪੁੱਤ ਬੱਚੇ ਦੀ। ਮੈਂ ਤਾਂ ਜੀ ਬਾਪੂ ਜੀ, ਬੇਬੇ ਜੀ, ਡੈਡੀ ਜੀ, ਮੰਮੀ ਜੀ, ਮੈਂ ਤਾਂ ਕਹਿੰਦਾ ਜਵਾਕ ਪਾਲ ਰਹੀ ਆ, ਉਹ ਮੈਨੂੰ ਪੰਜ ਹਜ਼ਾਰ ਦੋ ਹਜ਼ਾਰ ਡਾਲਰ ਦੇ ਦਿੰਦੇ ਆ ਜੀ। ਬਹੁਤ ਮਾੜੇ ਹਾਲਾਤ ਨੇ। ਮੈਂ ਕਿੰਨੇ ਆ ਮੈਂ ਬਰਨਾਲੇ ਵਿਆਹ ਵਗ ਗਿਆ, ਮੇਰੀ ਹਮੇਸ਼ਾ ਆਦਤ ਆ, ਮੈਂ ਪੁੱਛਦਾ ਹੁੰਦਾ ਮੈਂ ਵਿਆਹ ਕਿੱਧਰਲਾ, ਬਾਹਰਲਾ? ਕਹਿੰਦੇ ਬਾਹਰਲਾ। ਮੈਂ ਕਿੰਨੀ ਪੈਲੀ ਆ ਮੁੰਡੇ ਨੂੰ ਆਉਂਦੀ? ਕਹਿੰਦੇ ਕੱਲਾ ਹੀ ਮੁੰਡਾ, ਪੱਚੀ ਕਿੱਲੇ ਪੈਲੀ ਆ, ਪਿਓ ਕਾਨੂੰਗੋ ਆ। ਮੈਂ ਤੁਹਾਡੇ ਦਿਮਾਗ ਨੂੰ ਕੀ ਹੋਇਆ ਓਏ? ਠਿਕਰਾ ਮੁੱਦਾ ਵੱਜਿਆ ਤੁਹਾਡੇ ਦਿਮਾਗ ਤੇ। ਪੱਚੀ ਪੱਚੀ ਕਿੱਲੇ ਪੈਲੀ, ਪਿਓ ਕਾਨੂੰਗੋ ਹੋਵੇ ਤੇ ਕੱਲਾ ਮੁੰਡਾ ਉਹ ਬਾਹਰ ਨੂੰ। ਇਹ ਜਿਹੜੀ ਰੇਸ 'ਚ ਪੈ ਗਏ ਨਾ, ਦੌੜ 'ਚ ਪੈ ਗਏ, ਇਹ ਇਹ ਕਿਤੇ ਖੜਨੀ ਨਹੀਂ ਰੇਸ ਰੂਸ। ਇਹ ਕੱਲਾ ਪੈਸਾ ਲਾਲਚ ਨੇ ਸਾਡੀਆਂ ਅੱਖਾਂ ਅੰਨ੍ਹੀਆਂ ਕਰਤੀਆਂ, ਅੱਖਾਂ ਤੇ ਪੱਟੀ ਬੰਨ੍ਹਤੀ ਸਾਡੇ ਯਾਰ।